ਮ੍ਰਿਤਕ ਸੰਸਕਾਰ ਪਹਿਲਾ ਨੰਬਰ ਹੈ, ਪ੍ਰਾਣੀ ਨੂੰ ਮਰਨ ਵੇਲੇ ਜੇ ਮੰਜੇ ਤੇ ਹੋਵੇ ਤਾਂ ਹੇਠਾਂ ਨਹੀਂ ਉਤਾਰਨਾ। ਦੀਵਾ ਬੱਤੀ ਗਊ ਮਨਸਾਉਣਾ ਜਾਂ ਹੋਰ ਕੋਈ ਮਨਮਤ ਸੰਸਕਾਰ ਨਹੀਂ ਕਰਨਾ। ਕੇਵਲ ਗੁਰਬਾਣੀ ਦਾ ਪਾਠ ਕਰਨਾ ਜਾਂ ਵਾਹਿਗੁਰੂ ਵਾਹਿਗੁਰੂ ਕਰਨਾ। ਇਹਦੇ ਵਿੱਚ ਸਵਾਲ ਹੈ ਕਿ ਪ੍ਰਾਣੀ ਨੂੰ ਮਰਨ ਵੇਲੇ ਜੇ ਮੰਜੇ ਤੇ ਹੋਵੇ ਹੇਠਾਂ ਨਹੀਂ ਉਤਾਰਨਾ। ਆਮ ਕੀ ਹੁੰਦਾ ਕਿ ਮਨੁੱਖ ਜਦੋਂ ਅਕਾਲ ਚਲਾਣਾ ਕਰ ਜਾਂਦਾ ਹੈ, ਅੱਜ ਜ਼ਿਆਦਾ ਕਰਕੇ ਹੌਸਪੀਟਲਾਂ ਦੇ ਵਿੱਚ ਹੀ ਮਨੁੱਖਾਂ ਦੀ ਮੌਤ ਹੁੰਦੀ, ਫਿਰ ਉਹਨੂੰ ਘਰ ਲਿਆ ਕੇ ਪ੍ਰਾਣੀ ਨੂੰ ਧਰਤੀ ਤੇ ਪਾ ਦਿੰਦੇ। ਇਹਦੇ ਦੋ ਕਾਰਨ ਹੈ। ਕਾਰਨ ਇੱਕ, ਇਸ ਕਰਕੇ ਮੰਜੇ ਤੋਂ ਥੱਲੇ ਉਤਾਰਦੇ ਸਨ ਜਦੋਂ ਪਤਾ ਲੱਗ ਜਾਂਦਾ ਸੀ ਬੰਦੇ ਦੀ ਮੌਤ ਹੋਣ ਵਾਲੀ ਆ, ਤੇ ਇਹ ਜਿਹੜੀ ਬ੍ਰਾਹਮਣ ਦੀ ਸੋਚ ਸੀ ਲੋਕਾਂ ਦੇ ਵਿੱਚ, ਦਿਲ ਦਿਮਾਗ ਦੇ ਵਿੱਚ ਬਿਠਾਈ ਸੀ ਕਿ ਜੇ ਇਹਨੂੰ ਮੰਜੇ ਤੇ ਮਰ ਗਿਆ ਤੇ ਇਹਨੂੰ ਪਰਲੋਕ ਦੇ ਵਿੱਚ ਅਵਸਥਾ ਚੰਗੀ ਨਹੀਂ ਮਿਲਣੀ। ਮਤਲਬ ਇਹ ਬ੍ਰਾਹਮਣ ਨੇ ਮਨੁੱਖਾਂ ਦੇ ਦਿਮਾਗ ਦੇ ਵਿੱਚ ਗੱਲ ਬਿਠਾਈ ਸੀ। ਦੂਜਾ ਹੋਰ ਸਾਡੀ ਇਹ ਸੋਚ ਹੁੰਦੀ ਹੈ ਕਿ ਫਿਰ ਮੰਜਾ ਜਿਹੜਾ ਵਰਤਣ ਜੋਗਾ ਨਹੀਂ ਰਹੇਗਾ। ਹੁਣ ਦੇਖੋ, ਜਿਹੜਾ ਬੰਦਾ ਪਰਿਵਾਰ ਦੇ ਵਾਸਤੇ ਲੱਖਾਂ ਰੁਪਈਆ ਛੱਡ ਜਾਂਦਾ ਹੈ, ਕਿ ਉਹਦੇ ਵਾਸਤੇ ਇੱਕ ਮੰਜਾ ਨਹੀਂ ਤੁਸੀਂ ਕੁਰਬਾਨ ਕਰ ਸਕਦੇ। ਉਹੀ ਹੁੰਦਾ ਨਾ, ਉਹ ਇੱਕ ਦਿਨ ਪਹਿਲਾਂ, ਥੋੜ੍ਹੇ ਸਮਾਂ ਪਹਿਲਾਂ ਉੱਥੇ ਲੰਮਾ ਪਿਆ ਹੁੰਦਾ ਨਾ, ਉਹੀ ਬੈੱਡ ਤੇ ਹੁੰਦਾ ਨਾ, ਕਿੰਨੀ ਨਫ਼ਰਤ ਉਹਦੇ ਨਾਲ ਕਰਦੇ ਆ। ਤੇ ਪ੍ਰਾਣੀ ਨੂੰ ਮਰਨ ਵੇਲੇ ਜੇ ਮੰਜੇ ਤੇ ਹੋਵੇ ਤਾਂ ਹੇਠਾਂ ਨਹੀਂ ਉਤਾਰਨਾ। ਆਮ ਕਰਕੇ ਹੀ ਕੀਤਾ ਜਾਂਦਾ, ਗੁਰਸਿੱਖ ਪਰਿਵਾਰਾਂ ਦੇ ਵਿੱਚ ਵੀ ਕੀਤਾ ਜਾਂਦਾ, ਗੁਰਬਾਣੀ ਪੜ੍ਹਨ ਵਾਲੇ ਵੀ ਕਰਦੇ ਆ। ਉਸੇ ਵੇਲੇ ਧਰਤੀ ਤੇ ਲੰਮਾ ਪਾ ਦਿੰਦੇ ਚਾਦਰ ਵਿਛਾ ਕੇ, ਤੇ ਕੋਲ ਦੀਵਾ ਜਗਾ ਦਿੰਦੇ। ਫਿਰ ਲਿਖਿਆ ਦੀਵਾ ਵੱਟੀ, ਤੇ ਦੀਵਾ ਇਸ ਕਰਕੇ ਜਗਾਉਂਦੇ, ਕਹਿੰਦੇ ਜਮਰਾਜ ਦਾ ਜਿਹੜਾ ਮਾਰਗ ਹੈ ਨਾ, ਹਨੇਰੇ ਦਾ ਰਸਤਾ, ਉਹ ਦੀਵਾ ਦਿਖਾ ਦਿੰਦਾ। ਹੁਣ ਛੋਟਾ ਜਿਹਾ ਦੀਵਾ ਜਮਰਾਜ ਦੇ ਮਾਰਗ ਨੂੰ ਕਿੱਥੋਂ ਦਿਖਾਏਗਾ? ਤੇ ਜਿੰਨੇ ਤੱਕ ਉਹ ਪ੍ਰਾਣੀ ਦੇ ਅੰਤਮ ਸੰਸਕਾਰ ਨਹੀਂ ਹੋ ਜਾਂਦੇ, ਉਹਦੀਆਂ ਕਿਰਿਆਵਾਂ ਨਹੀਂ ਹੋ ਜਾਂਦੀਆਂ, ਤੇ ਉਹ ਦੀਵਾ ਜਗਾਉਂਦੇ ਰਹਿਣਾ। ਨਹੀਂ ਤਾਂ ਕਹਿੰਦੇ ਦੇਹ ਦੁੱਖ ਉਠਾਉਂਦੀ ਹੈ। ਇਹ ਕਦੇ ਸੋਚ ਕੇ ਬ੍ਰਾਹਮਣ ਨੇ ਕਿਹਾ, ਤੇ ਉਹ ਸਾਡੇ ਵਿੱਚ ਆ ਗਿਆ। ਬ੍ਰਾਹਮਣ ਗੁਰੂ ਕਿਹਦਾ? ਲੋਕਾਂ ਦਾ ਹੋਏਗਾ, ਸਿੱਖ ਦਾ ਗੁਰੂ ਬ੍ਰਾਹਮਣ ਦਾ ਨਹੀਂ ਹੈ ਨਾ। ਸਿੱਖ ਦਾ ਤਾਂ ਗੁਰੂ ਬਾਣੀ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗਊ ਮਨਸਾਉਣਾ। ਹੁਣ ਬ੍ਰਾਹਮਣ ਨੇ ਇਦਾਂ ਦੇ ਭਰਮ ਲੋਕਾਂ ਦੇ ਵਿੱਚ ਪੈਦਾ ਕਰ ਦਿੱਤੇ ਵੀ ਜਦੋਂ ਮਨੁੱਖ ਮਰ ਜਾਂਦਾ ਤੇ ਇੱਕ ਗਾਂ ਦਾਨ ਕਰੋ। ਉਹਨੇ ਆਖਿਆ ਵੀ ਇੱਕ ਨਦੀ ਹੈ ਬੈਤਰਨੀ ਨਦੀ। ਬ੍ਰਾਹਮਣ ਨੇ ਆਖਿਆ ਕਿ ਬੈਤਰਨੀ ਨਦੀ, ਫਿਰ ਉਹਦੀ ਚੌੜਾਈ ਵੀ ਲਿਖ ਦਿੱਤੀ ਉਹਨੇ 2 ਯੋਜਨ, ਭਾਵ 9 ਮੀਲ ਉਹਦੀ ਚੌੜਾਈ ਹੈ, ਤੇ ਉਹਨੂੰ ਪਾਰ ਕਰਨਾ ਤੇ ਉਹਦੇ ਵਿੱਚ ਲਹੂ ਪਾਕ ਹੈ ਤੇ ਉਹਦੇ ਵਿੱਚ ਅੱਗ ਬਲਦੀ ਹੈ, ਇੱਦਾਂ ਉਹਨੇ ਡਰਾ ਦਿੱਤਾ। ਤੇ ਉਹਨੂੰ ਤਰਨ ਵਾਸਤੇ ਇੱਕ ਗਾਂ ਦੀ ਲੋੜ ਹੈ, ਬੈਤਰਨੀ ਨਦੀ ਨੂੰ ਤਰਨ ਵਾਸਤੇ। ਤੇ ਉਹ ਗਾਂ ਕਿਹੜੀ ਚਾਹੀਦੀ ਹੈ? ਜਿਹੜੀ ਦੁੱਧ ਦਿੰਦੀ ਹੈ। ਹੁਣ ਉਹ ਜਿਹੜਾ ਜਿਹਦੇ ਘਰ ਪ੍ਰਾਣੀ ਦੀ ਮੌਤ ਹੁੰਦੀ ਉਹਨੂੰ ਇੰਨਾ ਡਰ ਪਾ ਦਿੱਤਾ ਜਾਂਦਾ, ਫਿਰ ਉਹ ਗਾਂ ਦਾਨ ਕਰਦਾ, ਦੁੱਧ ਕੌਣ ਪੀਂਦਾ? ਪੰਡਤ ਦੇ ਬੱਚੇ ਪੀਂਦੇ, ਬ੍ਰਾਹਮਣ ਪੀਂਦਾ। ਇੱਕ ਹਾਸੇ ਵਾਲੀ ਗੱਲ ਸੁਣਾਉਣਾ ਆਪ ਜੀ ਨੂੰ। ਇੱਕ ਪਿੰਡ ਦੇ ਵਿੱਚ ਇੱਕ ਚੌਧਰੀ ਮਰ ਜਾਂਦਾ ਤੇ ਪੰਡਤ ਉਹਨਾਂ ਦੇ ਘਰ ਜਾਂਦਾ ਤੇ ਕਹਿੰਦਾ ਜੀ ਤੁਹਾਡਾ ਬਾਪੂ ਰਾਤੀ ਸੁਪਨੇ ਵਿੱਚ ਆਇਆ ਸੀ ਤੇ ਉਹਨੂੰ ਉੱਥੇ ਕਚਹਿਰੀਆਂ ਜਾਣਾ ਪੈਂਦਾ ਤੇ ਬੜੀ ਦੂਰ ਆ ਕਚਹਿਰੀਆਂ, ਤੇ ਤੁਸੀਂ ਘੋੜੀ ਦਾਨ ਕਰੋ। ਉਹਨਾਂ ਨੇ ਫਿਰ ਚੌਧਰੀ ਸੀ ਤੇ ਉਹਨਾਂ ਨੇ ਇੱਕ ਘੋੜੀ ਉਹਨੂੰ ਦੇ ਦਿੱਤੀ ਪੰਡਤ ਨੂੰ। ਹੁਣ ਪੰਡਤ ਘੋੜੀ ਤੇ ਚੜ੍ਹ ਕੇ ਪਿੰਡ ਦੇ ਵਿੱਚ ਚੱਕਰ ਮਾਰੇ। ਉਹਨਾਂ ਨੂੰ ਬੜਾ ਵੀ ਲੱਗਾ ਵੀ ਇਹ ਤਾਂ ਪੰਡਤ ਹੀ ਚਲਾਈ ਜਾਂਦਾ ਘੋੜੀ। ਤੇ ਉਹਨਾਂ ਨੇ ਬੁਲਾਇਆ, ਪੰਡਤ ਜੀ ਘੋੜੀ ਪਹੁੰਚ ਗਈ? ਕਹਿਣ ਲੱਗਾ ਜੀ ਜੋ ਤੁਸੀਂ ਮੈਨੂੰ ਦਿਓਗੇ ਨਾ ਇਹ ਤੁਹਾਡੇ ਗਏ ਹੋਏ ਪ੍ਰਾਣੀ ਨੂੰ ਮਿਲੇਗਾ। ਤੁਹਾਡੇ ਪਿਤਾ ਜੀ ਨੂੰ ਪਹੁੰਚ ਗਈ ਘੋੜੀ। ਉਹ ਜਾਂਦੇ ਹੁਣ ਬੜੀ ਆਨੰਦ ਦੇ ਨਾਲ ਜਾਂਦੇ ਕਚਹਿਰੀਆਂ। ਫਿਰ ਉਹਨਾਂ ਨੇ ਸਕੀਮ ਸੋਚੀ ਵੀ ਇਹਨੂੰ ਪੰਡਤ ਨੂੰ ਸਿਖਾਈਏ ਸਬਕ। ਉਹਨਾਂ ਨੇ ਘਰ ਬੁਲਾਇਆ, ਪੰਡਤ ਜੀ ਸਾਡੇ ਪਿਤਾ ਜੀ ਨਾ ਸਾਡੇ ਸੁਪਨੇ ਵਿੱਚ ਆਏ ਸੀ। ਪਹਿਲਾਂ ਤਾਂ ਡਰ ਗਿਆ, ਉਹਨਾਂ ਤੇ ਝੂਠ ਬੋਲਿਆ ਸੀ। ਕਹਿੰਦਾ ਕੀ ਕਹਿੰਦੇ ਸੀ ਉਹ? ਕਿਉਂਕਿ ਸਾਡੇ ਪਿਤਾ ਜੀ ਨੂੰ ਨਾ ਅਫੀਮ ਖਾਣ ਦੀ ਆਦਤ ਸੀ ਤੇ ਉੱਥੇ ਮਿਲਦੀ ਨਹੀਂ ਹੈ, ਤੇ ਤੁਸੀਂ ਅਫੀਮ ਖਾਓ ਤੇ ਸਾਡੇ ਪਿਤਾ ਜੀ ਨੂੰ ਨਿਹਾਲ ਕਰੋ, ਵੀ ਜੋ ਤੁਹਾਨੂੰ ਦੇਵਾਂਗੇ ਪਹੁੰਚ ਜਾਏਗਾ। ਤੇ ਉਹ ਚੰਗੀ ਤਰ੍ਹਾਂ ਗੋਲਾ ਬਣਾ ਕੇ ਉਹਦੇ ਮੂੰਹ 'ਚ ਪਾਤਾ ਪੰਡਤ ਦੇ। ਕਹਿਣ ਦਾ ਭਾਵ ਹੈ ਕਿ ਲੋਕਾਂ ਨੂੰ ਲੁੱਟਿਆ ਸੀ। ਅੱਜ ਅਸੀਂ 21ਵੀਂ ਸਦੀ ਦੇ ਵਿੱਚ ਵੀ ਲੋਕ ਪਖੰਡ ਕਰਦੇ, ਅੱਜ ਵੀ ਕਰ ਰਹੇ। ਉਹ ਕਹਿੰਦੇ ਜੀ ਗਊ ਜਿਹੜੀ ਹੈ ਦਾਨ ਕਰਨੀ ਪਏਗੀ। ਉਹ ਬੈਤਰਨੀ ਨਦੀ ਜਿਹੜੀ ਹੈ ਉਹ 2 ਯੋਜਨ ਲੰਬੀ ਹੈ, ਮਤਲਬ 9 ਮੀਲ ਚੌੜੀ ਹੈ, ਤੇ ਫਿਰ ਉਹ ਗਾਂ ਤੇ ਬੈਠ ਕੇ ਬੰਦਾ ਪਾਰ ਹੋ ਸਕਦਾ। ਹੁਣ ਦੇਖੋ ਸੋਚੋ, ਸਰੀਰ ਤਾਂ ਤੁਸੀਂ ਸਾੜ ਕੇ ਆਏ, ਤੇ ਕਿਹੜੀ ਗਾਂ ਤੇ ਕਿਹੜੀ ਨਦੀ ਕਿਸੇ ਨੇ ਦੇਖੀ ਹੈ? ਨਾ ਪੰਡਤ ਨੇ ਦੇਖੀ ਹੈ। ਮਤਲਬ ਇੰਨਾ ਦਿਮਾਗ ਦੇ ਵਿੱਚ ਇੰਨਾ ਲੋਕਾਂ ਦੇ ਪਾ ਦਿੱਤਾ ਗਿਆ ਤੇ ਉਹ ਅੱਜ ਵੀ ਚੱਲ ਰਿਹਾ।
ਇੱਥੇ ਲਿਖਿਆ ਗਊ ਮਨਸਾਉਣੀ ਜਾਂ ਹੋਰ ਕੋਈ ਮਨਮਤ ਸੰਸਕਾਰ ਨਹੀਂ ਕਰਨਾ, ਕੇਵਲ ਗੁਰਬਾਣੀ ਦਾ ਪਾਠ ਕਰਨਾ ਜਾਂ ਵਾਹਿਗੁਰੂ ਵਾਹਿਗੁਰੂ ਕਰਨਾ। ਫਿਰ ਇੱਕ ਵਾਰੀ ਕਹਿ ਦਿੰਦਾ, ਪ੍ਰਾਣੀ ਨੂੰ ਮਰਨ ਵੇਲੇ ਜੇ ਮੰਜੇ ਤੇ ਹੋਵੇ ਹੇਠਾਂ ਨਹੀਂ ਉਤਾਰਨਾ। ਚੰਗੇ ਚੰਗੇ ਗੁਰਸਿੱਖਾਂ ਦੇ ਘਰਾਂ ਦੇ ਵਿੱਚ ਜਦੋਂ ਚੜ੍ਹਾਈ ਕਰ ਜਾਂਦੇ ਧਰਤੀ ਤੇ ਪਾ ਦਿੰਦੇ, ਉਹਦੇ ਵਾਸਤੇ ਮੰਜਾ ਬਣੀ। ਜਿਹੜਾ ਬੰਦਾ ਲੱਖਾਂ ਕਰੋੜਾਂ ਰੁਪਈਏ ਛੱਡ ਜਾਏਗਾ ਉਹਦੇ ਵਾਸਤੇ ਇੱਕ ਮੰਜਾ ਬਣੀ ਹੈ। ਕਿਹਦੀ ਸੋਚ ਬ੍ਰਾਹਮਣਾਂ ਦੀ ਚੱਲਦੀ? ਅੱਜ ਵੀ ਸਾਡੇ ਘਰਾਂ ਦੇ ਵਿੱਚ ਪੰਡਤਾਂ ਦੀ ਸੋਚ ਹੈ, ਬ੍ਰਾਹਮਣ ਸੋਚ ਹੈ, ਭਾਵੇਂ ਜਿੰਨਾ ਮਰਜ਼ੀ ਤੁਸੀਂ ਪਾਠ ਕਰ ਲਓ, ਜੇ ਉਹਦਾ ਨਤੀਜਾ ਹੀ ਨਹੀਂ ਨਿਕਲਿਆ। ਦੂਸਰਾ ਪੁਆਇੰਟ ਹੈ, ਪ੍ਰਾਣੀ ਦੇ ਦੇਹ ਤਿਆਗਣ ਤੇ ਧਾਹ ਨਹੀਂ ਮਾਰਨੀ, ਪਿੱਟਣਾ ਜਾਂ ਸਿਆਪਾ ਨਹੀਂ ਕਰਨਾ। ਹੁਣ ਇਹਦੇ ਵਿੱਚ ਹਰੇਕ ਪਿੱਛੇ ਕੋਈ ਨਾ ਕੋਈ ਬ੍ਰਾਹਮਣ ਦੀ ਸੋਚ ਸੀ, ਹਰੇਕ ਚੀਜ਼ ਦੇ ਪਿੱਛੇ ਉਹਨੇ ਕੁਛ ਨਾ ਕੁਛ ਮਨੁੱਖ ਦੇ ਦਿਮਾਗ ਦੇ ਵਿੱਚ ਵਾੜ ਦਿੱਤਾ। ਹੁਣ ਜਿਹੜੇ ਲੋਕ ਅੱਜ ਤਾਂ ਚਲੋ ਸਮਾਂ ਤਬਦੀਲ ਹੋ ਗਿਆ, ਦੇਖੋ ਜਿਹਦੇ ਘਰੋਂ ਕੋਈ ਜਾਂਦਾ ਨਾ ਤੇ ਉਹਨੂੰ ਦੁੱਖ ਬੜਾ ਹੁੰਦਾ ਕਿਉਂਕਿ ਪਿਆਰ ਹੁੰਦਾ ਹੈ ਨਾ। ਜਿੰਨੀ ਜਿੰਨੀ ਨਜ਼ਦੀਕੀ ਹੁੰਦੀ ਆ, ਜਿੰਨਾ ਜਿੰਨਾ ਪਿਆਰ ਹੁੰਦਾ, ਓਨਾ ਓਨਾ ਬੰਦੇ ਨੂੰ ਦੁੱਖ ਹੁੰਦਾ। ਪਰ ਅੱਗੇ ਕੀ ਹੁੰਦਾ ਸੀ, ਉਹ ਅੱਗੇ ਕਿਰਾਏ 'ਤੇ ਬੀਬੀਆਂ ਬੁਲਾਈਆਂ ਜਾਂਦੀਆਂ ਸੀ ਰੋਣ ਵਾਲੀਆਂ, ਜਿੱਦਾਂ ਬੈਂਡ ਵਾਲੇ ਬੁਲਾਉਂਦੇ ਨਾ, ਉੱਦਾਂ ਉਹ ਰੋਣ ਵਾਲੇ ਬੁਲਾਏ ਜਾਂਦੇ ਸੀ ਪਿੱਟ ਸਿਆਪਾ ਕਰਨ ਵਾਸਤੇ, ਬੈਣ ਪਾਉਂਦੇ ਸੀ। ਇੱਦਾਂ ਪੂਰਾ ਉਹਨਾਂ ਨੇ ਸਰੀਰ ਆਪਣਾ ਲਾਲ ਕਰ ਲੈਣਾ, ਲਾਈਨ ਬਣਾ ਕੇ ਖੜ੍ਹੇ ਹੋ ਕੇ ਜ਼ੋਰ ਜ਼ੋਰ ਦੀ ਪਿੱਟ ਸਿਆਪਾ ਕਰਦਾ। ਪਿੰਡਾਂ ਦੇ ਵਿੱਚ ਬਹੁਤ ਚੱਲਦਾ ਸੀ, ਅੱਜ ਵੀ ਪਿੰਡਾਂ 'ਚ। ਅਤੇ ਉਹਦਾ ਕਾਰਨ ਕੀ ਹੈ ਜ਼ੋਰ ਜ਼ੋਰ ਦੀ ਰੋਣਾ? ਅਤੇ ਉਹਦਾ ਇਹ ਕਾਰਨ ਸੀ ਕਿ ਪੰਡਤ ਨੇ ਜਿਹੜੀ ਸੋਚ ਪਾਈ ਸੀ ਵੀ ਜੀਵ ਆਤਮਾ ਡਰ ਕੇ ਘਰ ਦਾ ਮੋਹ ਤਿਆਗ ਕੇ ਘਰੋਂ ਦੌੜ ਜਾਏ, ਵੀ ਇੰਨੀ ਜ਼ੋਰ ਜ਼ੋਰ ਦੀ ਰੋਵੋ ਤੇ ਉਹ ਜੀਵ ਆਤਮਾ ਘਰ ਵਾਪਸ ਨਾ ਆਵੇ, ਮਤਲਬ ਇਹਨਾਂ ਉਹਨੂੰ ਡਰਾ ਦਿਓ ਜੀਵ ਆਤਮਾ। ਹੁਣ ਤੋਂ ਦੋ ਹੀ ਚੀਜ਼ਾਂ ਹੁੰਦੀਆਂ, ਮੌਤ ਹੁੰਦੀ ਨਾ ਬੰਦੇ ਦੀ, ਜਾਂ ਤਾਂ ਪ੍ਰਭੂ ਵਿੱਚ ਲੀਨ ਹੋ ਜਾਂਦਾ ਜੇ ਭਗਤੀ ਕਰਦਾ, ਗੁਰਮਤਿ ਨੇ ਦੋ ਹੀ ਗੱਲਾਂ ਦੱਸੀਆਂ, ਜਾਂ ਫਿਰ ਜਨਮ ਮਰਨ ਦੇ ਚੱਕਰ 'ਚ ਪੈ ਜਾਂਦਾ, ਉਸ ਤੋਂ ਇਲਾਵਾ ਕੁਛ ਨਹੀਂ। ਤੇ ਸਤਿਗੁਰੂ ਨੇ ਇਹ ਆਖਿਆ ਕਿ ਰੋਣਾ ਪਿੱਟਣਾ ਨਹੀਂ ਹੈ। ਗੁਰੂ ਅਮਰਦਾਸ ਜੀ ਦੀ ਵਸੀਅਤ ਹੈ, ਗੁਰੂ ਅਮਰਦਾਸ ਜੀ ਦੇ ਪੜਪੋਤਰੇ, ਗੁਰੂ ਅਮਰਦਾਸ ਜੀ ਦੇ ਸੁਪੁੱਤਰ ਬਾਬਾ ਮੋਹਰੀ ਜੀ, ਮੋਹਰੀ ਜੀ ਦੇ ਪੁੱਤਰ ਆਨੰਦ ਜੀ, ਉਹਨਾਂ ਦੇ ਪੁੱਤਰ ਸੀ ਬਾਬਾ ਸੁੰਦਰ ਜੀ, ਜਿਨ੍ਹਾਂ ਦਾ ਅਸੀਂ ਸੱਤ ਬਾਣੀ ਪੜ੍ਹਦੇ ਹਾਂ। ਉਹਦੇ ਵਿੱਚ ਲਿਖਿਆ, ਸਤਿਗੁਰ ਭਾਣੇ ਆਪਣੇ ਬਹਿ ਪਰਵਾਰ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਪਾਇਆ। ਉਹ ਪਰਮਾਤਮਾ ਦਾ ਸ਼ੁਕਰ ਕਰਨਾ, ਜਿਸ ਕੀ ਵਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ। ਇਹ ਸਿਰਫ ਘਾਟ ਕੀ ਹੈ, ਗੁਰਬਾਣੀ ਨਾ ਪੜ੍ਹਨ ਕਰਕੇ, ਨਾ ਵਿਚਾਰ ਨਾ ਕਰਕੇ, ਅਮਲ ਵਿੱਚ ਨਾ ਲਿਆਉਣ ਕਰਕੇ ਇਹ ਚੀਜ਼ਾਂ ਜਿਹੜੀਆਂ, ਬੜਾ ਅਫਸੋਸ ਹੈ। ਮਤਲਬ ਸਾਨੂੰ ਪਰਮਾਤਮਾ ਦੇ ਕੀਤੇ ਤੇ ਸ਼ੰਕਾ ਹੈ। ਸਭ ਕਹਿੰਦੇ ਜੋ ਤੁਧ ਭਾਵੈ ਸਾਈ ਭਲੀ ਕਾਰ, ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੇ ਜੇ ਕਰ ਸਕੀ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਪ੍ਰਾਣੀ ਦੇ ਦੇਹ ਤਿਆਗਣ ਤੇ ਧਾਹ ਨਹੀਂ ਮਾਰਨੀ, ਪਿੱਟਣਾ ਜਾਂ ਸਿਆਪਾ ਨਹੀਂ ਕਰਨਾ। ਮਨ ਨੂੰ ਵਾਹਿਗੁਰੂ ਦੀ ਰਜ਼ਾ ਵਿੱਚ ਲਿਆਉਣ ਲਈ ਗੁਰਬਾਣੀ ਦਾ ਪਾਠ ਜਾਂ ਵਾਹਿਗੁਰੂ ਦਾ ਜਾਪ ਕਰੀ ਜਾਣਾ ਚੰਗਾ ਹੈ। ਤੀਸਰਾ ਪੁਆਇੰਟ ਹੈ, ਪ੍ਰਾਣੀ ਭਾਵੇਂ ਛੋਟੀ ਤੋਂ ਛੋਟੀ ਉਮਰ ਦਾ ਹੋਵੇ ਸੋ ਵੀ ਸੰਸਕਾਰ ਨਾ ਹੈ। ਇਹ ਸਭ ਤੋਂ ਤਰੀਕਾ ਵਧੀਆ ਜਿਹੜਾ ਹੈ ਉਹ ਸੰਸਕਾਰ ਕਰਨਾ। ਹੁਣ ਅੱਗੇ ਆਉਣ ਵਾਲਾ ਜਿਹੜਾ ਸਮਾਂ ਹੈ ਤਾਂ ਲੱਕੜਾਂ ਨਹੀਂ ਮਿਲਣੀਆਂ, ਮਸ਼ੀਨਾਂ ਵੱਡੇ ਸ਼ਹਿਰਾਂ ਦੇ ਵਿੱਚ ਆ ਗਈਆਂ, ਪਰ ਗੁਰਮਤਿ ਨੇ ਸਾਨੂੰ ਇਸ ਭੁਲੇਖੇ ਦੇ ਵਿੱਚ ਨਹੀਂ ਪਾਇਆ। ਹਾਂ, ਸਭ ਤੋਂ ਵਧੀਆ ਤਰੀਕਾ ਇਹੀ ਹੈ, ਪਰ ਜੇ ਨਹੀਂ ਹੈ ਉਹ ਵੀ ਲਿਖਿਆ ਬਾਣੀ ਦੇ ਵਿੱਚ ਲਿਖਿਆ, ਕਿਉਂਕਿ ਬਾਣੀ ਦੇ ਆਧਾਰ ਤੇ ਰਹਿਤ ਮਰਯਾਦਾ ਬਣੀ ਹੈ। ਸਤਿਗੁਰੂ ਕਹਿੰਦੇ ਇੱਕ ਦੱਜੈ ਇੱਕ ਦੱਬੀਐ। ਦੱਜੇ ਮਤਲਬ ਇੱਕ ਸਾੜ ਦਿੱਤਾ ਜਾਂਦਾ ਮੁਰਦਾ, ਇੱਕ ਦੱਬੀਏ। ਕਈ ਐਸੀ ਲਾਸ਼ਾਂ ਹੁੰਦੀਆਂ ਹਨ, ਇੱਕ ਨਾ ਕੁੱਤੇ ਖਾਏ, ਉਹ ਲਾਸ਼ਾਂ ਸੜ ਜਾਂਦੀਆਂ, ਲਵਾਰਸ ਹੁੰਦੀਆਂ ਹਨ। ਇੱਕ ਦੱਜੈ ਇੱਕ ਦੱਬੀਏ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਸੁੱਟੀਐ, ਕਿ ਪਾਣੀ ਵਿੱਚ ਰੋੜ ਦਿੱਤੇ ਜਾਂਦੇ ਆ। ਇੱਕ ਭੀ ਫਿਰ ਹੱਸਣ ਪਾਏ, ਹੱਸਣ ਕਹਿੰਦੇ ਖੂਹ ਨੂੰ। ਆ ਪਾਰਸੀਆਂ ਦੇ ਖੂਹ ਇੱਥੇ ਵੀ ਬਣੇ ਹੋਏ ਆ, ਉਹ ਪਾਰਸੀ ਜਿਹੜੇ ਆ ਉਹ ਲਟਕਾ ਦਿੰਦੇ ਸੀ, ਫਿਰ ਉਹ ਗਰਜਾਂ ਉਹ ਖਾ ਜਾਂਦੀਆਂ ਸੀ। ਇੱਕ ਨਾ ਇੱਕ ਵੀ ਹੱਸਣ ਪਾਏ, ਹੱਸਣ ਮਤਲਬ ਖੂਹ ਦੇ ਵਿੱਚ ਉਹਨੂੰ ਲਟਕਾ ਦਿੰਦੇ ਸੀ ਬਾਡੀ ਨੂੰ। ਨਾਨਕ ਏਵ ਨਾ ਜਾਪੇ ਕਿੱਥੇ ਜਾਏ ਸਮਾਏ। ਕੌਣ ਕਹਿੰਦਾ, ਕੌਣ ਦੱਸ ਸਕਦਾ ਵੀ ਉਹ ਜੀਵ ਆਤਮਾ ਕਿੱਥੇ ਸਮਾ ਗਈ। ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਡੇ ਤੇ ਬੜੀ ਕਿਰਪਾ ਕੀਤੀ ਹੈ। ਸਾਨੂੰ ਤਾਂ ਗੁਰੂ ਸਾਹਿਬ ਜੀ ਮਹਾਰਾਜ ਦਾ ਬਾਰ-ਬਾਰ ਧੰਨਵਾਦ ਕਰਨਾ ਚਾਹੀਦਾ ਜਿਨ੍ਹਾਂ ਨੇ ਸਾਨੂੰ ਗੁਰਬਾਣੀ ਦਿੱਤੀ ਹੈ। ਵੱਖਰੀ ਗੱਲ ਹੈ ਸਮਝਣਾ ਜਾਂ ਉਹਨੂੰ ਅਮਲ ਵਿੱਚ ਲਿਆਉਣਾ ਉਹ ਅਸੀਂ ਨਹੀਂ ਕਰ ਰਹੇ, ਤੇ ਜਿਹੜੇ ਕਰਦੇ ਉਹ ਮੁਬਾਰਕ ਹੈ। ਪ੍ਰਾਣੀ ਭਾਵੇਂ ਛੋਟੀ ਤੋਂ ਛੋਟੀ ਉਮਰ ਦਾ ਹੋਵੇ ਸੋ ਵੀ ਸੰਸਕਾਰ ਨਾ ਚਾਹੀਏ, ਜਿੱਥੇ ਸੰਸਕਾਰ ਦਾ ਪ੍ਰਬੰਧ ਨਾ ਹੋ ਸਕੇ। ਉਹ ਕਈ ਐਸੀ ਜਗ੍ਹਾ ਹੁੰਦੀ ਹੁਣ ਪ੍ਰਬੰਧ ਨਹੀਂ ਹੈ। ਹਾਂ, ਕਰੋਨਾ ਵਿੱਚ ਕੀ ਹੋਇਆ ਸੀ, ਬੰਦਾ ਨਹੀਂ ਆਉਂਦਾ ਸੀ। ਹੁਣ ਤਾਂ ਕਹਿੰਦੇ ਫਲਾਨਾ ਵੀ ਮੂੰਹ ਦੇਖ ਲਏ, ਫਲਾਨਾ ਵੀ ਆ ਜਾਏ, ਤੇ ਉਦੋਂ ਤਾਂ ਹੱਥ ਹੀ ਨਹੀਂ ਲਾਉਂਦਾ ਸੀ ਕੋਈ, ਘਰ ਦੇ ਵੀ ਨਹੀਂ ਜਾਂਦੇ ਸੀ। ਤੇ ਸੱਚਾਈ ਦਿਖਾਈ ਸੀ ਨਾ ਰੱਬ ਨੇ, ਸੱਚਾਈ ਦਿਖਾਈ ਸੀ ਵੀ ਆਹ ਚੀਜ਼ਾਂ ਤੁਹਾਡਾ, ਤੁਸੀਂ ਜਿਹਨਾਂ ਦਾ ਮਾਣ ਕਰਦੇ ਹੋ, ਜਿਹਨਾਂ ਵਾਸਤੇ ਪਾਪ ਕਰਦੇ ਹੋ, ਜਿਹਨਾਂ ਨੂੰ ਉੱਪਰ ਬਹੁਤ ਕਰਦੇ ਵੀ ਅਸੀਂ, ਜਿਹੜਾ ਤੁਸੀਂ ਪਖੰਡ ਕਰਦੇ ਹੋ, ਆਹ ਦੇਖ ਲਓ ਕੀ ਹੋ ਰਿਹਾ, ਆਹ ਕਿੱਥੇ ਲਾਸ਼ਾਂ ਸੀ, ਕਿਹੜਾ ਮਰਿਆ, ਕੌਣ ਗਿਆ ਕਿੱਥੇ, ਕਿਹਨੇ ਫੁੱਲ ਪਾ ਕੇ ਆਇਆ, ਕੌਣ ਕਿੱਥੇ ਗਿਆ।
ਤੇ ਇਹ ਕਰਮ ਜਿਹੜੇ ਆ, ਉਦੋਂ ਬੰਦਾ ਚਲਾ ਗਿਆ, ਉਹਨੂੰ ਜੋ ਮਰਜ਼ੀ ਕਰ, ਤੁਸੀਂ ਭਾਵੇਂ ਉਹਨੂੰ ਚੰਦਨ ਦੀ ਲੱਕੜੀ ਵਿੱਚ ਸਾੜ ਦਿਓ, ਭਾਵੇਂ ਕਿੱਕਰਾਂ ਦੀ ਲੱਕੜੀ ਵਿੱਚ ਸਾੜ ਦਿਓ, ਉਹਨੂੰ ਕੋਈ ਫਰਕ ਨਹੀਂ ਪੈਣਾ। ਉਹਨੇ ਜੋ ਕੀਤਾ, ਕਰਮੀ ਆਪੋ ਆਪਣੇ, ਜੋ ਉਹਨੇ ਕੀਤਾ, ਉੱਥੇ ਤਾਂ ਕਰਮੀ ਕਰਮੀ ਹੋਏ ਵਿਚਾਰ, ਉੱਥੇ ਸੱਚੇ ਹੀ ਸੱਚ ਨਿਬੜੇ। ਉੱਥੇ ਸ਼ਰਧਾਂਜਲੀਆਂ ਦੇਣ ਨਾਲ ਨਹੀਂ ਉਹਨੇ ਗੁਰਮੁਖ ਬਣ ਜਾਣਾ ਵੀ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਲਿਖਣ ਨਾਲ ਜਾਂ ਸ਼ਬਦ ਪੜ੍ਹਨ ਨਾਲ ਨਹੀਂ ਗੁਰਮੁਖ ਬਣ ਜਾਣਾ, ਜ਼ਿੰਦਗੀ ਜੀਵਨ ਬਤੀਤ ਕਰਨਾ ਪਏਗਾ। ਪ੍ਰਾਣੀ ਭਾਵੇਂ ਛੋਟੀ ਤੋਂ ਛੋਟੀ ਉਮਰ ਦਾ ਹੋਵੇ, ਸੋ ਵੀ ਸੰਸਕਾਰਨਾ ਚਾਹੀਏ। ਜਿੱਥੇ ਸੰਸਕਾਰ ਦਾ ਪ੍ਰਬੰਧ ਨਾ ਹੋ ਸਕੇ, ਉੱਥੇ ਜਲ ਪ੍ਰਵਾਹ ਜਾਂ ਹੋਰ ਤਰੀਕਾ ਵਰਤਣ ਤੋਂ ਸ਼ੰਕਾ ਨਹੀਂ ਕਰਨੀ। ਕਬੀਰ ਸਾਹਿਬ ਕਹਿੰਦੇ ਆ, ਕਹਿੰਦੇ ਭਾਈ ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਉਹ ਲੈ ਜਾਰੇ ਉਹ ਲੈ ਗਾਡੇ, ਤੇਰੀ ਗਤ ਦੋਹੂ ਨਾ ਪਾਈ। ਉਹਨਾਂ ਨੇ ਆਪਣੇ ਮੁਰਦੇ ਸਾੜ ਦਿੱਤੇ, ਉਹਨਾਂ ਨੇ ਆਪਣੇ ਮੁਰਦੇ ਦੱਬ ਦਿੱਤੇ, ਪਰ ਤੂੰ ਕਿੱਦਾਂ ਦਾ ਇਹ ਤਾਂ ਕੋਈ ਜਾਣਦਾ ਨਹੀਂ। ਕਹਿੰਦੇ ਮਨ ਰੇ ਸੰਸਾਰ ਅੰਧ ਘੇਰਾ, ਚਉ ਦਿਸ ਪਸਰਿਓ ਹੈ ਜਮ ਜੇਵਰਾ। ਅੱਗੇ ਹੈ ਸੰਸਕਾਰਨ ਲਈ ਦਿਨ ਜਾਂ ਰਾਤ ਦਾ ਭਰਮ ਨਹੀਂ ਕਰਨਾ। ਕਿਸੇ ਔਖਾ ਕੰਮ ਮੁਸ਼ਕਲ ਬਣ ਜਾਏ, ਕਿਉਂਕਿ ਇਹ ਆਪਾਂ ਸਮਾਜ ਵਿੱਚ ਰਹਿੰਦੇ ਹਾਂ, ਜਿੰਨੀ ਜਲਦੀ ਹੋਵੇ, ਕਿਉਂਕਿ ਸਰੀਰ ਦਾ ਵੀ ਨਿਯਮ ਹੁੰਦਾ ਹੈ, ਸਰੀਰ ਦਾ ਵੀ ਨਿਯਮ ਹੁੰਦਾ ਹੈ, ਉਹ ਵੀ ਬਦਬੂ ਮਾਰਨ ਲੱਗ ਜਾਏਗਾ ਥੋੜ੍ਹੇ ਸਮੇਂ ਬਾਅਦ। ਜਿੰਨੀ ਜਲਦੀ ਹੋਵੇ ਸੰਸਕਾਰ ਕਰ ਦੇਣਾ ਚਾਹੀਦਾ ਤੇ ਦਿਨ ਰਾਤ ਦਾ ਭਰਮ ਨਹੀਂ ਕਰਨਾ। ਮ੍ਰਿਤਕ ਸਰੀਰ ਨੂੰ ਇਸ਼ਨਾਨ ਕਰਾ ਕੇ ਸਵਸਥ ਬਸਤਰ ਪਾਏ ਜਾਣ ਤੇ ਕਕਾਰ ਜੁਦਾ ਨਾ ਕੀਤੇ ਜਾਣ। ਫਿਰ ਤਖਤੇ ਉੱਪਰ ਪਾ ਕੇ ਚਲਾਣੇ ਦਾ ਅਰਦਾਸਾ ਸੋਧਿਆ ਜਾਵੇ। ਫਿਰ ਅਰਥੀ ਨੂੰ ਚੁੱਕ ਕੇ ਸ਼ਮਸ਼ਾਨ ਭੂਮੀ ਵੱਲ ਲਿਜਾਇਆ ਜਾਵੇ। ਹੁਣ ਇੱਥੇ ਕਿਤੇ ਨਹੀਂ ਲਿਖਿਆ ਵੀ ਗੁਰਦੁਆਰੇ ਲਿਜਾਇਆ ਜਾਵੇ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ, ਜਿਹੜਾ ਬੰਦਾ ਜ਼ਿੰਦਗੀ ਵਿੱਚ ਨਹੀਂ ਆਇਆ ਕਦੇ ਗੁਰਦੁਆਰੇ, ਉਹਨੂੰ ਵੀ ਗੇਟ ਖੋਲ੍ਹ ਕੇ ਮੱਥਾ, ਹੁਣ ਮੁਰਦਾ ਕੀ ਮੱਥਾ ਟੇਕੇਗਾ। ਹੁਣ ਦੇਖੋ ਨਾ, ਉਦਾਹਰਨ ਹੈ, ਕਈ ਕਈ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਹਨ, ਉੱਥੇ ਸਿੱਖ ਪਰਿਵਾਰ ਇੱਕੋ ਹੀ ਹੈ, ਉਹ ਪਹਿਲੋਂ ਖੰਡਵਾ ਲੈ ਕੇ ਆਉਣਗੇ 30 40 50 ਕਿਲੋਮੀਟਰ, ਫਿਰ ਉਹ ਮੱਥਾ ਟਿਕਾ ਕੇ ਫਿਰ ਲੈ ਕੇ ਜਾਣਗੇ। ਇੱਦਾਂ ਦੀ ਕੋਈ ਮਰਜ਼ਾਦਾ ਨਹੀਂ ਬਣਾਈ ਗਈ। ਇੱਥੇ ਲਿਖਿਆ ਵੀ ਫਿਰ ਅਰਥੀ ਨੂੰ ਚੁੱਕ ਕੇ ਸ਼ਮਸ਼ਾਨ ਭੂਮੀ ਵੱਲ ਲਿਜਾਇਆ ਜਾਏ, ਨਾਲ ਬੈਰਾਗਮਈ ਸ਼ਬਦਾਂ ਦਾ ਉਚਾਰਨ ਕੀਤਾ ਜਾਵੇ, ਸੰਸਕਾਰ ਦੀ ਥਾਂ ਤੇ ਪਹੁੰਚ ਕੇ ਚਿਖਾ ਰਚੀ ਜਾਵੇ, ਫਿਰ ਸਰੀਰ ਨੂੰ ਅਗਨੀ ਭੇਟਾ ਕਰਨ ਲਈ ਅਰਦਾਸਾ ਸੋਧਿਆ ਜਾਵੇ। ਫਿਰ ਪ੍ਰਾਣੀ ਨੂੰ ਅੰਗੀਠੇ ਤੇ ਰੱਖ ਕੇ ਪੁੱਤਰ ਜਾਂ ਕੋਈ ਹੋਰ ਸੰਬੰਧੀ ਜਾਂ ਹਿੱਤੂ ਆਦਿ ਅਗਨੀ ਲਾ ਦੇਵੇ। ਇਹ ਭਰਮ ਨਹੀਂ ਕਿ ਉਹਨੇ ਪੰਡਤ ਨੇ ਭਰਮ ਪਾਇਆ ਸੀ, ਪੁੱਤਰ ਹੀ ਅੱਗ ਲਾਏਗਾ ਤਾਂ ਇਹਦੀ ਗਤੀ ਹੋਏਗੀ।
ਗੁਰਬਾਣੀ ਕਹਿੰਦੀ ਭਾਵੇਂ ਬੱਚੀ ਹੋਵੇ, ਕੋਈ ਪਰਿਵਾਰ ਦਾ ਹੋਵੇ, ਕੋਈ ਵੀ ਹੋਵੇ, ਉਹ ਕਰ ਸਕਦਾ। ਫਿਰ ਪ੍ਰਾਣੀ ਨੂੰ ਅੰਗੀਠੇ ਉੱਤੇ ਰੱਖ ਕੇ ਪੁੱਤਰ ਜਾਂ ਕੋਈ ਹੋਰ ਸੰਬੰਧੀ ਜਾਂ ਹਿੱਤੂ ਆਦਿ ਅਗਨ ਲਾ ਦੇਵੇ। ਸੰਗਤ ਵਿੱਚ ਖੁਦ ਬੈਠ, ਸੰਗਤ ਕੁਝ ਵਿੱਥ ਤੇ ਦੂਰੀ ਤੇ ਬੈਠ ਕੇ ਸੰਬੰਧੀ ਜਾਂ ਹਿੱਤੂ, ਮਾਫ ਕਰਨਾ, ਸੰਗਤ ਕੁਝ ਵਿੱਥ ਤੇ ਬਹਿ ਕੇ ਕੀਰਤਨ ਕਰੇ ਜਾਂ ਬੈਰਾਗਮਈ ਸ਼ਬਦ ਪੜ੍ਹੇ। ਜਦ ਅੰਗੀਠਾ ਪੂਰੀ ਤਰ੍ਹਾਂ ਬਲ ਉੱਠੇ ਤਾਂ ਕਪਾਲ ਕਿਰਿਆ ਆਦਿ ਕਰਨਾ ਮਨਮਤ ਹੈ। ਹਿੰਦੂ ਧਰਮ ਦੇ ਤੁਸੀਂ ਦੇਖਿਆ ਇੱਕ ਬਾਂਸ ਲੈ ਕੇ ਆਉਂਦੇ, ਫਿਰ ਅੱਗੇ ਲੋਟਾ ਲਾ ਦਿੰਦੇ ਆ, ਮਤਲਬ ਉਹਦੇ ਕਪਾਲ ਮਤਲਬ ਸਿਰ, ਉਹਦੇ ਸਿਰ ਨੂੰ ਫੋੜਦੇ ਆ ਵੀ ਆ ਤਾਂ ਉਹਦੀ ਉਹ ਮਤਲਬ ਹੋ ਗਿਆ, ਫਲਾਨਾ ਹੋ ਗਿਆ, ਉਹ ਤਾਂ ਆਪਣੇ ਆਪ ਸੜ ਜਾਣਾ ਸਾਰਾ ਕੁਝ। ਇਹ ਜਿਹੜੇ ਮਨਮਤ ਜਿਹੜੀ ਹੈ ਇਹ ਨਹੀਂ ਕਰਨੀ, ਕਪਾਲ ਕਿਰਿਆ ਆਦਿ ਕਰਨਾ ਮਨਮਤ ਹੈ। ਸੋਹਲੇ ਦਾ ਪਾਠ ਕਰਕੇ ਅਰਦਾਸਾਂ ਸੋਧ ਕੇ ਸੰਗਤ ਮੁੜ ਆਵੇ। ਇੱਕ ਦੋ ਮੈਂ ਉਦਾਹਰਨਾਂ ਮੈਂ ਆਪਣੇ ਵੱਲੋਂ ਵੀ ਆਪ ਜੀ ਦੇ ਨਾਲ ਸਾਂਝੀਆਂ ਕਰ ਰਿਹਾ, ਇਹਦੇ ਵਿੱਚ ਨਹੀਂ ਲਿਖੀਆਂ। ਪੁਰਾਤਨ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਅੱਜ ਲੋਕ ਆ ਕੇ ਹੀ ਨਹਾਉਂਦੇ ਆ, ਕਈਆਂ ਦਾ ਭਰਮ ਹੁੰਦਾ ਵੀ ਆ ਕੇ ਨਹਾਉਣਾ ਹੈ। ਅੱਗੇ ਕੀ ਹੁੰਦਾ ਸੀ, ਰਸਤੇ ਕੱਚੇ ਹੁੰਦੇ ਸਨ, ਪੈਦਲ ਜਾਂਦੇ ਸਨ ਲੋਕ ਤੇ ਮਿੱਟੀ ਉੱਡਦੀ ਹੁੰਦੀ ਸੀ, ਤੇ ਫਿਰ ਉਹ ਅੱਗੇ ਕੋਈ ਸਾਧਨ ਵੀ ਨਹੀਂ ਹੁੰਦੇ ਸੀ, ਇੰਨਾ ਕੋਈ ਬੈਠਣ ਦਾ ਵੀ ਸਾਧਨ ਨਹੀਂ ਹੁੰਦੇ ਸੀ। ਸ਼ਮਸ਼ਾਨ ਅੱਜ ਵੀ ਨਹੀਂ ਕਈ ਜਗ੍ਹਾ ਦੇ ਵਿੱਚ ਹੈਗੇ। ਫਿਰ ਕਿਸੇ ਨੇ ਕੋਈ ਮਿਹਨਤ ਕਰ ਲਈ, ਕਿਸੇ ਨੇ ਸੇਵਾ ਕਰ ਦਿੱਤੀ, ਉੱਥੇ ਨਲਕਾ ਲਵਾ ਦਿੱਤਾ, ਉੱਥੇ ਲੋਕੀ ਨਹਾ ਕੇ ਫਿਰ ਮਿੱਟੀ ਮੁੱਟੀ ਸਿਰ 'ਤੇ ਪਈ ਆ। ਉਹ ਇੱਕ ਕਾਰਨ ਹੁੰਦਾ ਸੀ ਵੀ ਮਿੱਟੀ ਪਈ ਆ, ਇਸ ਕਰਕੇ ਆਪਾਂ ਨਹਾ ਲਈਏ। ਉਹ ਚਲੋ ਅਲੱਗ ਚੀਜ਼ ਹੈ, ਪਰ ਇਸ ਵਹਿਮ ਨਾਲ ਨਹਾਉਣਾ ਕਿ ਆ ਕੇ ਪਤਾ ਨਹੀਂ ਕਿ ਮੁਰਦਾ ਤਾਂ ਨਹੀਂ ਚਿੰਬੜ ਗਿਆ, ਇਹ ਵਹਿਮ ਨਹੀਂ ਕਰਨਾ। ਹੁਣ ਕਈ ਲੋਕ ਹੈ, ਮੈਂ ਅੱਗੇ ਕਈ ਵੇਲੇ ਸਵਾਲ ਕਰਦਾ ਹੁੰਦਾ, ਹੁਣ ਦੇਸੀ ਘਿਓ ਇੰਨਾ ਪਾ ਦਿੰਦੇ ਉੱਪਰ, ਹੁਣ ਦੇਸੀ ਘਿਓ ਮੁਰਦੇ ਨੂੰ ਚਾਹੀਦਾ ਜਾਂ ਮਰੇ ਨੂੰ, ਜੀਂਦੇ ਨੂੰ ਚਾਹੀਦਾ? ਜੀਂਦੇ ਨੂੰ ਚਾਹੀਦਾ ਨਾ। ਇੰਨੇ ਸ਼ੌਲ ਪਾ ਦਿੱਤੇ ਜਾਂਦੇ ਆ, ਸ਼ੌਲ ਕਿਹਨੂੰ ਚਾਹੀਦੇ ਆ? ਜੀਂਦਿਆਂ ਨੂੰ ਚਾਹੀਦੇ ਆ ਨਾ। ਤੇ ਉਹ ਜਿਹੜੀਆਂ ਇੱਦਾਂ ਦੀਆਂ ਉਹ ਸਾਡੇ ਵਿੱਚ ਪਰੰਪਰਾ ਜਿਹੜੀਆਂ ਸੀ ਇੰਨੀਆਂ ਪ੍ਰਤੱਖ ਹੋ ਗਈ। ਮੈਂ ਤਾਂ ਇੱਕ ਘਰ ਦੇ ਵਿੱਚ ਦੇਖਿਆ, ਮਾਫ ਕਰਨਾ, ਜਾਈਦਾ ਸਾਰੀ ਜਗ੍ਹਾ ਹੀ ਆ, ਉਹ ਹੱਥ ਦੇ ਵਿੱਚ ਪੈਸੇ ਫੜਾਏ ਮਾਤਾ ਜੀ ਦੇ ਹੱਥ ਦੇ ਵਿੱਚ, ਜਿੱਦਾਂ ਉਹਨੇ ਜਾ ਕੇ ਨਾ ਇੰਦੌਰ ਜਾ ਰਹੀ ਤੇ ਰਸਤੇ ਨਾਸ਼ਤਾ ਕਰਨਾ ਉਹਨੇ। ਤੋ ਇੱਦਾਂ ਮਤਲਬ ਕਿੱਦਾਂ ਦੀ ਸੋਚ ਹੈ ਸਾਡੀ। ਬ੍ਰਾਹਮਣ ਨੇ ਇੱਦਾਂ ਦਾ ਕੰਮ ਕਰ ਦਿੱਤਾ ਵੀ ਹੁਣ ਤਾਂ ਪੈਸੇ ਵੀ ਉੱਥੇ ਰਹਿ ਜਾਣੇ ਤੇ ਸਾਰਾ ਕੁਝ ਉੱਥੇ ਰਹਿ ਜਾਣਾ। ਸੋਚ ਜਿਹੜੀ ਹੈ ਉਹ ਹਲੇ ਵੀ ਬ੍ਰਾਹਮਣ ਦੀ ਸੋਚ ਕਿਤੇ ਨਾ ਕਿਤੇ ਬੈਠੀ ਹੈ। ਘਰ ਆ ਕੇ ਜਾਂ ਲਾਗੇ ਦੇ ਗੁਰਦੁਆਰੇ ਵਿੱਚ ਪ੍ਰਾਣੀ ਨਿਮਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਰੱਖਿਆ ਜਾਵੇ ਤੇ ਆਨੰਦ ਸਾਹਿਬ ਦੀਆਂ ਪੌੜੀਆਂ ਦਾ ਪਾਠ, 6 ਪੌੜੀਆਂ ਦਾ ਪਾਠ ਅਰਦਾਸਾ 10ਵੇਂ ਦਿਨ ਹੋਵੇ, ਜਿਹਨੂੰ ਦੁਸਹਿਰਾ ਕਿਹਾ ਜਾਂਦਾ ਸੀ। ਪਰ ਨਾਲ ਇਹ ਵੀ ਸਪਸ਼ਟ ਕੀਤਾ ਗਿਆ, ਜੇ 10ਵੇਂ ਦਿਨ ਨਾ ਹੋ ਸਕੇ ਤਾਂ ਹੋਰ ਕੋਈ ਦਿਨ ਸੰਬੰਧੀਆਂ ਦੀ ਸੌਖ ਨੂੰ ਮੁੱਖ ਰੱਖ ਕੇ ਨਿਯਤ ਕੀਤਾ ਜਾਵੇ। ਇਸ ਪਾਠ ਦੇ ਕਰਨ ਵਿੱਚ ਘਰ ਵਾਲੇ ਤੇ ਸੰਬੰਧੀ ਰਲ ਕੇ ਹਿੱਸਾ ਲੈਣ। ਹੁਣ ਕੀ ਹੁੰਦਾ ਕਿ ਅਖੰਡ ਪਾਠ ਸਾਹਿਬ ਗੁਰਦੁਆਰੇ ਰਖਾ ਤਾ, 5 ਪੌੜੀਆਂ ਸੁਣ ਲਈਆਂ, 9ਵੇਂ ਮਹੱਲੇ ਦੇ ਸ਼ਲੋਕ ਤੇ ਹੋ ਗਿਆ ਪਾਠ।
ਜੇ ਹੋ ਸਕੇ ਤਾਂ ਹਰ ਰੋਜ਼ ਰਾਤ ਨੂੰ ਕੀਰਤਨ ਵੀ ਹੋਵੇ। ਦੁਸਹਿਰੇ ਤੋਂ ਪਿੱਛੋਂ ਚਲਾਣੇ ਦੀ ਕੋਈ ਰਸਮ ਬਾਕੀ ਨਹੀਂ ਰਹਿੰਦੀ। ਮਤਲਬ ਅੰਤਮ ਅਰਦਾਸ ਜਿਹਨੂੰ ਕਹਿੰਦੇ ਨਾ, ਉਸ ਤੋਂ ਬਾਅਦ ਕੋਈ ਰਸਮ ਬਾਕੀ ਨਹੀਂ ਹੈ। ਅੱਜ ਇਹਨੂੰ ਆ ਵੀ ਸੋਚ ਬ੍ਰਾਹਮਣ ਦੀ ਗੁਰਦੁਆਰੇ ਵਿੱਚ ਆਈ ਬਰੀਣਾ, ਇਹ ਬ੍ਰਾਹਮਣ ਦੀ ਸੋਚ। ਹੁਣ ਬਰੀਣਾ ਕਦੋਂ ਹੋ ਜਾਂਦਾ? ਜੇ ਬੱਚੇ ਨੂੰ ਪੁੱਛੋ 12 ਮਹੀਨੇ ਕਦੋਂ ਹੁੰਦੇ ਆ, ਬਰੀਣਾ ਤਾਂ ਹੁਣ 15 ਦਿਨ ਵਿੱਚ ਹੀ ਬਰੀਣਾ ਹੋ ਜਾਂਦਾ, ਮਹੀਨੇ ਬਾਅਦ ਵੀ ਬਰੀਣਾ ਹੋ ਜਾਂਦਾ। ਇੱਕ ਸੋਚ ਸਾਡੀ ਦੇ ਅੰਤਮ ਅਰਦਾਸ ਤੋਂ ਬਾਅਦ ਕੋਈ ਰਸਮ ਨਹੀਂ, ਕੋਈ ਸ਼ਰਾਧ ਨਹੀਂ, ਅੱਗੇ ਸਾਰਾ ਕੁਝ ਲਿਖਿਆ। ਦੁਸਹਿਰੇ ਤੋਂ ਪਿੱਛੋਂ ਚਲਾਣੇ ਦੀ ਕੋਈ ਰਸਮ ਬਾਕੀ ਨਹੀਂ ਰਹਿੰਦੀ। ਮ੍ਰਿਤਕ ਪ੍ਰਾਣੀ ਦਾ ਅੰਗੀਠਾ ਠੰਡਾ ਹੋਣ ਤੇ ਸਾਰੀ ਦੇਹ ਦੀ ਭਸਮ ਅਸਥੀਆਂ ਸਮੇਤ ਉਠਾ ਕੇ ਜਲ ਪ੍ਰਵਾਹ ਕਰ ਦਿੱਤੀ ਜਾਵੇ ਜਾਂ ਉੱਥੇ ਹੀ ਦੱਬ ਕੇ ਜ਼ਮੀਨ ਬਰਾਬਰ ਕਰ ਦਿੱਤੀ ਜਾਵੇ। ਸੰਸਕਾਰ ਅਸਥਾਨ ਤੇ ਮ੍ਰਿਤਕ ਪ੍ਰਾਣੀ ਦੀ ਯਾਦਗਾਰ ਬਣਾਉਣੀ ਮਨ੍ਹਾ ਹੈ। ਹੁਣ ਕੀ ਹੁੰਦਾ ਹੈ, ਇੱਕ ਦਿਨ ਮੈਨੂੰ ਕਹਿ ਰਿਹਾ ਸੀ ਇੱਕ ਬੰਦਾ ਵੀ ਜੈਨੀ ਆਉਂਦੇ ਆ, ਉੱਥੇ ਹੀ ਬਰਾਬਰ ਸਾਰਾ ਕੁਝ ਕਰਕੇ ਉਹ ਆਪਣੀ ਰਾਖ ਅਸਥੀਆਂ ਸਮੇਤ ਉਹਦੇ ਪਾਣੀ ਦੇ ਵਿੱਚ ਸਿੱਟ ਦਿੰਦੇ। ਸਾਡੀ ਵੀ ਮਰਜ਼ਾਦਾ ਇਹੀ ਹੈ, ਸਾਨੂੰ ਨਹੀਂ ਆਖਿਆ ਵੀ ਤੁਸੀਂ ਉੱਥੇ ਕੀਰਤਪੁਰ ਸਾਹਿਬ ਪਾਓਗੇ, ਹਰਿਦੁਆਰ ਪਾਓਗੇ ਤਾਂ ਉਹਦੀ ਮੁਕਤੀ ਹੋਏਗੀ। ਇਹ ਤਾਂ ਹੁਣ ਜਿੱਥੇ ਮਰਜ਼ੀ ਤੁਸੀਂ ਲੈ ਜਾਓ। ਅੱਜ ਕੱਲ੍ਹ ਵੱਡੇ ਵੱਡੇ ਕੋਈ ਮਰ ਜਾਂਦਾ, ਬਾਬੇ ਵੀ ਇੱਦਾਂ ਕਰਨ ਲੱਗ ਗਏ, ਰਾਜਨੀਤਿਕ ਬੰਦੇ ਵੀ ਕਰਨ ਲੱਗ ਗਏ, ਉਹਨਾਂ ਦੀ ਲੈ ਕੇ ਘੁੰਮਦੇ ਰਹਿੰਦੇ ਆ ਰਾਖ, ਅਤੇ ਉਹਨਾਂ ਨੇ ਤਾਂ ਫਾਇਦਾ ਲੈਣਾ ਹੁੰਦਾ ਨਾ ਵੋਟਾਂ ਦਾ। ਅਤੇ ਇਹ ਤਾਂ ਹੁਣ ਪ੍ਰਾਣੀ ਚੜ੍ਹਾਈ ਕਰ ਗਿਆ। ਮ੍ਰਿਤਕ ਪ੍ਰਾਣੀ ਦਾ ਅੰਗੀਠਾ ਠੰਡਾ ਹੋਣ 'ਤੇ ਸਾਰੀ ਦੇਹ ਦੀ ਭਸਮ ਅਸਥੀਆਂ ਸਮੇਤ ਉਠਾ ਕੇ ਜਲ ਪ੍ਰਵਾਹ ਕਰ ਦਿੱਤੀ ਜਾਵੇ, ਅਲੱਗ-ਅਲੱਗ ਨਹੀਂ ਕਰਨੀ, ਕਿਉਂਕਿ ਇਹ ਸਿੱਖ ਰਹਿਤ ਮਰਯਾਦਾ ਔਰ ਗੁਰਬਾਣੀ ਔਰ ਸਾਡੇ ਇਤਿਹਾਸ ਦਾ ਵੀ ਹੁਕਮ ਹੈ ਕਿ ਸਿੱਖ ਦਾ ਅੰਗੀਠਾ ਫੋਲਣਾ ਨਹੀਂ ਹੈ, ਸਿੱਖ ਦੇ ਅੰਗੀਠੇ ਨੂੰ ਫੋਲਣ ਦੀ ਮਨਾਹੀ ਹੈ, ਸਿੱਖ ਦੇ ਅੰਗੀਠੇ ਨੂੰ ਫੋਲਣ ਦੀ ਮਨਾਹੀ ਹੈ। ਜਿੱਦਾਂ ਹੈ ਉਹਨੂੰ ਇਕੱਠਾ ਕਰਕੇ ਭਸਮ ਦੇ ਸਮੇਤ, ਰਾਖ ਦੇ ਸਮੇਤ ਉਹਨੂੰ ਇਕੱਠਾ ਕਰਨਾ। ਸੰਸਕਾਰ ਸਥਾਨ 'ਤੇ ਮ੍ਰਿਤਕ ਪ੍ਰਾਣੀ ਦੀ ਯਾਦਗਾਰ ਬਣਾਓ। ਜਿੱਦਾਂ ਜਿਹੜੇ ਈਸਾਈ ਹੁੰਦੇ ਆ ਉੱਥੇ ਪੱਥਰ ਲਾ ਦਿੰਦੇ ਆ, ਮੁਸਲਮਾਨ ਕਬਰ ਬਣਾਓ ਜਾਂ ਜਗ੍ਹਾ ਉੱਚੀ ਕਰ ਦਿੰਦੇ ਆ, ਪਰ ਸਿੱਖ ਨੇ ਕੋਈ ਯਾਦਗਾਰ ਨਹੀਂ ਬਣਾਉਣੀ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ। ਹਿੰਦੂ ਜਿਹੜੇ ਮੜੀ ਬਣਾ ਦਿੰਦੇ ਆ, ਕੋਈ ਯਾਦਗਾਰ ਨਹੀਂ ਬਣਾਉਣੀ। ਅੱਧ ਮਾਰਗ ਸਿਆਪਾ, ਫੋੜੀ, ਦੀਵਾ, ਪਿੰਡ, ਕਿਰਿਆ, ਸਰਾਧ, ਬੁੱਢਾ ਮਰਨਾ ਆਦਿ ਕਰਨਾ ਮਨਮਤ ਹੈ। ਅੰਗੀਠੇ ਵਿੱਚੋਂ ਫੁੱਲ ਚੁੱਕ ਕੇ ਗੰਗਾ, ਪਤਾਲਪੁਰੀ, ਕਰਤਾਰਪੁਰ ਸਾਹਿਬ ਆਦਿ ਥਾਵਾਂ ਤੇ ਜਾ ਕੇ ਪਾਉਣੇ ਮਨਮਤ ਹੈ। ਅੱਧ ਮਾਰਗ ਆ ਹਿੰਦੂਆਂ ਦੇ ਵਿੱਚ ਕਰਦੇ ਸੀ, ਪੰਜਾਬ ਦੇ ਵਿੱਚ ਸਿੱਖ ਵੀ ਕਰਦੇ ਆ। ਰਸਤੇ ਵਿੱਚ ਚਲੇ ਜਾਣਗੇ, ਉੱਥੇ ਜਾ ਕੇ ਫਿਰ ਉਹ ਉਹਦੀ ਪਰਿਕਰਮਾ ਕਰਕੇ ਘੜਾ ਭੰਨਦੇ ਆ। ਉਹਦੇ ਵਿੱਚ ਵੀ ਇੱਕ ਮੈਂ ਪੜ੍ਹਿਆ ਸੀ, ਕਹਿੰਦੇ ਉਸ ਕਰਕੇ ਕਰਦੇ ਸੀ ਵੀ ਕਿਤੇ ਬੰਦੇ ਦੇ ਸਵਾਸ ਬਾਕੀ ਰਹਿੰਦੇ ਹੋਣ, ਜ਼ੋਰ ਦੀ ਉਹ ਮਟਕਾ ਭੰਨ ਕੇ ਜ਼ੋਰ ਦੀ ਧਾਹ ਮਾਰਦੇ ਸੀ, ਜੇ ਕਿਤੇ ਸਵਾਸ ਬਾਕੀ ਤਾਂ ਬੰਦਾ ਜੀਂਦਾ ਹੋ ਜਾਏ।
ਮਤਲਬ ਹੱਲੇ ਵੀ ਆਸ ਹੁੰਦੀ ਹੈ, ਤੇ ਉਹ ਅੱਧ ਮਾਰਗ ਕਰਦੇ ਸੀ। ਸਿਆਪਾ ਕਰਨਾ ਜਿਹੜਾ ਮੈਂ ਦੱਸ ਚੁੱਕਾ ਵੀ ਗੁਰੂ ਪਾਤਸ਼ਾਹ ਨੇ ਸਤਿਗੁਰ ਭਾਣੇ ਆਪਣੇ ਬਹਿ ਪਰਵਾਰ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਪਾਇਆ। ਫੋੜੀ ਕਈ ਲੋਕ ਵਹਿਮ ਕਰਦੇ ਸੀ। ਅੱਜ ਕੱਲ੍ਹ ਤਾਂ ਹੁਣ ਦੇਖੋ ਆਪਾਂ ਸਾਰੇ ਹੋ ਗਏ ਸੋਫਿਆਂ 'ਤੇ ਬੈਠਣਾ, ਪਲੰਘਾਂ 'ਤੇ ਬੈਠਣਾ, ਠੀਕ ਹੈ। ਇੱਥੇ ਫੋੜੀ ਹੁੰਦੀ ਸੀ ਵੀ ਉਹਨੇ ਦਿਨ ਘਰ ਦੇ ਵਿੱਚ ਮੰਜੇ 'ਤੇ ਸੌਂਦੇ ਨਹੀਂ ਸੀ, ਥੱਲੇ ਉਹ ਮਤਲਬ ਵਿਛਾ ਕੇ ਹੀ ਸੌਣਾ, ਦਰੀ ਦੂਰੀ ਵਿਛਾ ਕੇ। ਦੀਵਾ, ਪਿੰਡ, ਕਿਰਿਆ, ਸਰਾਧ, ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਇੱਥੇ ਆਵਾਜ਼ਾਂ ਦਿੱਤੀਆਂ ਜਾਂਦੀਆਂ ਜਦੋਂ ਕੋਈ ਚੜ੍ਹਾਈ ਕਰ ਜੇ ਨਾ, ਆ ਜਾਓ ਨੌਹਾਂ ਮੱਥਾ ਟੇਕ ਲਓ। ਜਿਹਨੇ ਜੀਂਦਾ ਨਹੀਂ ਮੱਥਾ ਟੇਕਿਆ ਉਹ ਵਿਚਾਰੀ ਨੂੰ ਉਹਨੂੰ ਵੀ ਟੇਕਣਾ ਪੈਂਦਾ, ਕਿਉਂਕਿ ਸਾਨੂੰ ਜੀਂਦਿਆਂ ਦੀ ਸੇਵਾ ਕਰਨੀ ਹੈ। ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਤੇ ਉਹ ਗੁਰੂ ਮਹਾਰਾਜ ਨੇ ਇਸ ਨੂੰ ਬਿਲਕੁਲ ਹੀ ਮਨਾਹੀ ਕੀਤੀ ਹੈ ਵੀ ਅਸੀਂ ਉਹ ਕੰਮ ਕਰਨਾ ਜੋ ਜੀਂਦਿਆਂ ਕਰਦੇ ਹੈ। ਮਰਨ ਤੋਂ ਬਾਅਦ ਆਸ ਵੀ ਨਹੀਂ ਰੱਖਣੀ ਚਾਹੀਦੀ ਵੀ ਆਹ ਕੁਛ ਹੋਣਾ ਚਾਹੀਦਾ, ਆਹ ਹੋਣਾ। ਤੇ ਅਸੀਂ ਜੋ ਕਰ ਲਈਏ, ਸੇਵਾ ਕਰ ਲਈਏ, ਸੇਵਾ ਕਰਾ ਲਈਏ। ਸਰਾਧ ਬੁੱਢਾ ਮਰਨਾ, ਬੁੱਢਾ ਮਰਨਾ ਮਤਲਬ ਫਿਰ ਮਿੱਠਾ ਬਣਾਇਆ ਜਾਂਦਾ ਹੈ ਸਪੈਸ਼ਲ। ਜਾਂ ਉਹ ਇੱਥੇ ਤਾਂ ਨਹੀਂ ਮੈਂ ਦੇਖਿਆ, ਪਰ ਉਹ ਪੰਜਾਬ ਬਹੁਤ ਕਰਦੇ ਆ, ਗੁਬਾਰੇ ਲਾ ਦੇਣਗੇ, ਫਿਰ ਬੈਂਡ ਬਾਜਾ ਲਿਆਉਣਗੇ, ਬੁੱਢਾ ਮਰ ਗਿਆ ਕੋਈ, ਜਿੱਦਾਂ ਬਰਾਤ ਕੱਢਣ ਲੱਗੇ ਉਹਦੀ। ਤੇ ਇੱਕੋ ਜਿਹਾ ਸਾਨੂੰ ਉਪਦੇਸ਼ ਹੈ, ਭਾਵੇਂ ਕੋਈ ਬੱਚਾ ਚਾਹੇ ਕੋਈ ਬਜ਼ੁਰਗ, ਕੋਈ ਜਵਾਨ ਮਰਦਾ, ਸਾਰਿਆਂ ਦੇ ਵਾਸਤੇ ਮਰਜ਼ਾਦਾ ਜਿਹੜੀ ਹੈ ਉਹ ਇੱਕੋ ਜਿਹੀ ਹੈ। ਉਹਦੇ ਵਿੱਚ ਫਿਰ ਉਹ ਅਲੱਗ-ਅਲੱਗ ਕਈ ਜਗ੍ਹਾ 'ਤੇ ਇੱਦਾਂ ਲੱਗਦਾ ਵੀ ਕਿਤੇ ਭੁਲੇਖਾ ਲੱਗਦਾ ਵੀ ਅਸੀਂ ਭੋਗ 'ਤੇ ਆਏ ਹਾਂ ਜਾਂ ਵਿਆਹ 'ਤੇ ਆਏ ਹਾਂ, ਇੱਦਾਂ ਉਹ ਇੰਨਾ ਖਾਣੇ ਇੰਨੇ ਸਟਾਲ ਲੱਗੇ ਹੁੰਦੇ ਆ ਰੋਟੀ ਦੇ। ਅਤੇ ਬੁੱਢਾ ਮਰਨਾ ਉਹ ਕਰਦੇ ਆ। ਬੁੱਢਾ ਮਰਨਾ ਆਦਿ ਕਰਨਾ ਮਨ ਮਤ ਹੈ। ਅੰਗੀਠੇ ਵਿੱਚੋਂ ਫੁੱਲ ਚੁੱਕ ਕੇ ਗੰਗਾ, ਪਤਾਲਪੁਰੀ, ਕਰਤਾਰਪੁਰ ਸਾਹਿਬ ਆਦਿਕ ਥਾਵਾਂ 'ਤੇ ਜਾ ਕੇ ਪਾਉਣੇ ਮਨ। ਜਿੱਥੇ ਪਾਣੀ ਚੱਲਦਾ ਪਿਆ ਉੱਥੇ ਪਾ ਦਿਓ। ਜੇ ਸਾਧਨ ਨਹੀਂ ਹੈ ਤੇ ਤੁਸੀਂ ਉੱਥੇ ਜ਼ਮੀਨ ਪੁੱਟ ਕੇ ਉੱਥੇ ਵਿੱਚ ਕਰ ਦਿਓ। ਮੈਂ ਫਿਰ ਉਦਾਹਰਨ ਦੇ ਰਿਹਾ ਨਾ, ਜਿਹਨਾਂ ਨੂੰ ਲੱਗਦਾ ਨਹੀਂ ਇੱਦਾਂ ਇੱਦਾਂ ਕਿਉਂ, ਜਿਹੜੇ ਕਰੋਨਾ ਵਿੱਚ ਕਿੱਥੇ ਗਏ ਸੀ, ਜਿਹਨਾਂ ਦੇ ਚੜ੍ਹਾਈ ਕਰ ਗਏ ਸੀ, ਕਿੱਥੇ ਕੌਣ ਹੱਥ ਲਾਉਂਦਾ ਸੀ, ਕੌਣ ਸੰਸਕਾਰ ਕਰਨ ਜਾਂਦਾ ਸੀ, ਕੌਣ ਫੁੱਲ ਚੁਗਣ ਜਾਂਦਾ ਸੀ, ਕੌਣ ਉਹਨੂੰ ਜਾ ਕੇ ਨਦੀ ਵਿੱਚ ਪਾਉਂਦਾ ਸੀ, ਕੌਣ ਸੀ? ਕੋਈ ਵੀ ਨਹੀਂ ਕਰਦਾ ਸੀ। ਇਹ ਤਾਂ ਸਾਨੂੰ ਜਿਹੜਾ ਗੁਰਬਾਣੀ ਜੋ ਸੱਚ ਦਿਖਾਇਆ ਗੁਰੂ ਪਾਤਸ਼ਾਹ ਨੇ, ਸਪਸ਼ਟ ਕਰਕੇ ਦਿਖਾਤਾ ਵੀ ਆਹ ਅਸਲੀਅਤ ਹੈ। ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਾਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕਉ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਆਖਰੀ ਮੈਂ ਸੱਚਾਈ ਦੀ ਗੱਲ ਕਹਿ ਰਿਹਾ, ਕੌੜੀ ਵੀ ਲੱਗ ਸਕਦੀ ਕਿਸੇ ਨੂੰ। ਅਸੀਂ ਤਾਂ ਮਾਫ ਕਰਨਾ ਇਹ ਦੇਖਦੇ ਹਾਂ ਸਾਡੇ ਕੌਣ ਆਇਆ, ਤੇ ਅਸੀਂ ਉਹਦੇ ਘਰ ਜਾਵਾਂਗੇ। ਇਹ ਸਾਡੇ ਨਹੀਂ ਆਏ ਸੀ, ਇਹ ਸਾਡੇ ਮਰੇ ਤੇ, ਮਤਲਬ ਅਸੀਂ ਇਹ ਦੇਖ ਰਹੇ ਸੀ, ਅਸੀਂ ਨਹੀਂ ਦੇਖ ਰਹੇ ਵੀ ਸਾਡੇ ਘਰੋਂ ਕੋਈ ਜੀਵ ਜਾ ਰਿਹਾ, ਵੀ ਅਸੀਂ ਉਹ ਦੇਖ ਰਹੇ ਹਾਂ ਵੀ ਸਾਡੇ ਕੋਲ ਆਇਆ ਸੀ ਤੇ ਅਸੀਂ ਉਹਦੇ ਜਾਣਾ, ਨਹੀਂ ਤੇ ਨਹੀਂ ਜਾਣਾ। ਹੈ ਨਾ, ਸੱਚਾਈ ਹੈ ਨਾ, ਤੇ ਹੋ ਰਿਹਾ ਹੈ। ਤੇ ਸਾਨੂੰ ਇਹ ਚੀਜ਼ਾਂ ਤੋਂ ਗੁਰੇਜ਼ ਕਰਕੇ ਜੋ ਸਾਂਝੀਵਾਲਤਾ ਜਿਹੜੀ ਹੈ ਸਮਾਜ ਦੇ ਵਿੱਚ ਇੱਕੋ ਜਿਹਾ ਪਿਆਰ ਜਿਹੜਾ ਹੈ, ਇੱਕੋ ਜਿਹੀ ਨਜ਼ਰ ਦੇ ਨਾਲ ਜਦੋਂ ਅਸੀਂ ਚੱਲਾਂਗੇ ਵੀ ਆਹ ਗਰੀਬ ਹੈ ਇਹਦੇ ਘਰ ਨਹੀਂ ਜਾਣਾ, ਇਹ ਅਮੀਰ ਤਾਂ ਵੀ ਅਮੀਰ ਹੈ ਤਾਂ ਭੀੜ ਲੱਗੀ ਹੁੰਦੀ ਹੈ, ਗਰੀਬ ਦੇ ਘਰ ਚਲੋ ਕੋਈ ਗੱਲ ਨਹੀਂ, ਉਹ ਕਿਹੜਾ ਸਾਡੇ ਆਏ ਸੀ। ਇੱਦਾਂ ਸੋਚ ਜਿਹੜੀ ਹੈ ਉਹ ਸਾਨੂੰ ਉੱਚੀ ਕਰਨੀ ਪਏਗੀ ਗੁਰਬਾਣੀ ਦੇ ਆਧਾਰ 'ਤੇ। ਉਹਦੇ ਕਰਮ ਉਹਦੇ ਨਾਲ ਹਨ ਤੇ ਉਹ ਜੋ ਕੀਤਾ ਉਹ ਕਰੇ, ਉਹਦਾ ਫੈਸਲਾ ਉਸਨੇ ਕਰਨਾ ਹੈ, ਪਰਮਾਤਮਾ ਨੇ ਕਰਨਾ ਹੈ। ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ। ਉਸ ਤੋਂ ਬਾਅਦ 2 ਕੁ ਮਿੰਟ ਹੋਰ ਲੱਗ ਜਾਣੇ ਆ। ਉਸ ਤੋਂ ਬਾਅਦ ਭੋਗ ਹੁੰਦਾ ਹੈ, ਫਿਰ ਸ਼ਰਧਾਂਜਲੀਆਂ ਦੇਣ ਵਾਲੇ ਆਉਂਦੇ। ਜੋ ਵੀ ਨਹੀਂ ਜੀਵਨ ਵਿੱਚ ਹੁੰਦਾ ਉਹ ਵੀ ਬੋਲਿਆ ਜਾਂਦਾ ਹੈ। ਜਿਹੜੇ ਬੰਦੇ ਨੇ ਕਦੇ ਜਪਜੀ ਸਾਹਿਬ ਨਹੀਂ ਪੜ੍ਹਿਆ, ਉਹਨੂੰ ਕਹਿੰਦੇ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਸ਼ਬਦ ਪੜ੍ਹੇ ਜਾਂਦੇ ਆ, ਅਬ ਕੀ ਬਾਰ ਬਖਸ਼ ਬੰਦੇ ਕੋ। ਇਹ ਕਦੋਂ ਸ਼ਬਦ ਪੜ੍ਹਨਾ ਸੀ? ਜਦੋਂ ਅਸੀਂ ਜੀਂਦੇ ਸੀ, ਜਦੋਂ ਸਾਡਾ ਜਨਮ ਸੀ। ਮਰ ਕੇ ਕਿਹੜਾ ਬਖਸ਼ਿਆ ਜਾਏਗਾ? ਅਬ ਕੀ ਬਾਰ ਮਤਲਬ ਇਹ ਹੋ ਗਿਆ ਫਿਰ ਲੋਕਾਂ ਨੂੰ ਪੱਕਾ ਕਰ ਦਿੱਤਾ, ਤੁਸੀਂ ਸਾਰੀ ਜ਼ਿੰਦਗੀ ਪਾਪ ਕਰੋ ਫਿਰ ਤੁਹਾਡਾ ਭੁੱਲ ਬਖਸ਼ਾ ਦਿਆਂਗੇ। ਅਬ ਕੀ ਬਾਰ ਬਖਸ਼ ਬੰਦੇ, ਇੱਕ ਸ਼ਬਦ ਪੜ੍ਹਿਆ ਜਾਂਦਾ, ਬਾਬਾ ਬੋਲਤੇ ਤੇ ਕਹਾਂ ਗਏ। ਹੁਣ ਉਹਦੇ ਜੇ ਤੁਸੀਂ ਅਰਥ ਪੜ੍ਹੋਗੇ, ਅਰਥ ਬਿਲਕੁਲ ਵੀ ਉਹਦੇ ਨਾਲ ਨਹੀਂ। ਇਹ ਵਿਛੋੜਾ ਸਹਿਆ ਨਾ ਜਾਏ, ਸ਼ਬਦ ਪੜ੍ਹਿਆ ਜਾਂਦਾ, ਇਹ ਵਿਛੋੜਾ ਸਹਿਆ ਨਾ ਜਾਏ। ਤੇ ਉਹ ਸ਼ਬਦ ਕਿਹਦੇ ਵਾਸਤੇ ਆ? ਪਰਮਾਤਮਾ ਵਾਸਤੇ, ਅਕਾਲ ਪੁਰਖ ਵਾਸਤੇ। ਪੂਰੇ ਸ਼ਬਦ ਦੇ ਅਰਥ ਪੜ੍ਹੋ। ਬਾਬਾ ਬੋਲਤੇ ਤੇ ਬਾਬਾ ਦਾ ਮਤਲਬ ਇੱਥੇ ਇਹ ਭਾਈ ਕਹਾਂ ਗਏ, ਦੇਹੀ ਕੇ ਸੰਗ ਰਹਤੇ ਕਥਾ ਵਾਰਤਾ ਕਰਤੇ। ਵੀ ਜਿਹੜੇ ਸਾਡੇ ਅੰਦਰ ਵਿਕਾਰ ਸੀ ਨਾ, ਹੁਣ ਆਪਾਂ ਬੈਠੇ ਹਾਂ ਅੰਦਰੋਂ ਬੋਲ ਰਹੇ ਵਿਕਾਰ, ਆਪਾਂ ਗਲਤ ਕੰਮ ਵੀ ਸਾਡੇ ਕੋਲ ਕਰਾਉਂਦੇ, ਚੰਗੇ ਕੰਮ ਵੀ ਕਰਾਉਂਦੇ ਆ, ਪਰ ਜਦੋਂ ਅਸੀਂ ਰੱਬ ਨਾਲ ਜੁੜ ਗਏ ਤੇ ਉਹ ਸਾਡੇ ਅੰਦਰੋਂ ਚਲੇ ਗਏ। ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਸਰੀਰ ਦੇ ਵਿੱਚ ਰਹਿੰਦੇ ਸੀ ਉਹ ਵਿਕਾਰ। ਦੇਹੀ ਕੇ ਸੰਗ ਰਹਤੇ ਕਥਾ ਵਾਰਤਾ ਕਰਤੇ, ਅੰਦਰ ਗੱਲਾਂ ਬਾਤਾਂ ਕਰਦੇ ਸੀ, ਸਾਡੇ ਨਾਲ ਲੜਾਈ ਝਗੜਾ ਕਰਦੇ ਸੀ, ਸਾਡੇ ਕੋਲ ਬੁਰੇ ਕੰਮ ਕਰਾਉਂਦੇ ਸੀ, ਚੰਗੇ ਕੰਮ ਕਰਾਉਂਦੇ ਸੀ। ਇਹਦੇ ਭਾਵ ਇਹ ਸੀ ਸ਼ਬਦਾਂ ਦੇ, ਪਰ ਉਹਨੂੰ ਅਸੀਂ ਲਿਆ ਕੇ ਇਹ ਤਾਂ ਉਹ ਸਮਾਂ ਹੁੰਦਾ ਕਿ ਅਸੀਂ ਹੁਣ ਜਿਹੜਾ ਚਲਾ ਗਿਆ ਉਹਨੇ ਆਪਣਾ ਜੀਵਨ ਬਤੀਤ ਕੀਤਾ, ਚੰਗਾ ਕੀਤਾ, ਮਾੜਾ ਕੀਤਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਪਰ ਗੁਰੂ ਮਹਾਰਾਜ ਕਹਿੰਦੇ ਜਿਸ ਕੇ ਜੀ ਪ੍ਰਾਣ ਹੈ, ਜਿਹਦੇ ਸਵਾਸ ਚੱਲਦੇ ਪਏ ਨਾ, ਜਿਸ ਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨੋਂ ਵਿਸਾਰੀਏ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ। ਉਹ ਇਦਾਂ ਲੱਗਦਾ ਵੀ ਸ਼ਰਧਾਂਜਲੀ ਸਮਾਗਮ ਨਹੀਂ ਹੋ ਰਿਹਾ, ਉਸਤਤ ਸਮਾਗਮ ਹੋ ਰਿਹਾ।
ਉਹ ਤਾਂ ਜਿਹੜਾ ਚਲਾ ਗਿਆ ਉਹਦੀ ਉਸਤਤ ਹੁੰਦੀ ਹੈ, ਉਹਦੇ ਬੱਚਿਆਂ ਦੀ ਵੀ ਉਸਤਤ ਹੁੰਦੀ ਵੀ ਸਾਰੇ ਖੁਸ਼ ਹੋ ਜਾਣ, ਰਿਸ਼ਤੇਦਾਰਾਂ ਦੀ ਵੀ ਉਸਤਤ ਹੁੰਦੀ, ਫਿਰ ਧੰਨਵਾਦ ਕੀਤਾ ਜਾਂਦਾ ਹੈ। ਪਤਾ ਨਹੀਂ ਕਿਹੜੀਆਂ ਰਸਮਾਂ ਸਾਡੇ ਵਿੱਚ ਆ ਗਈਆਂ। ਇੱਕ ਹੋਰ ਪੰਕਤੀ ਸ਼ੁਰੂ ਕਰ ਦਿੱਤੀ ਗਈ ਹੈ, ਦਿਓ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸੋ ਮੇਲ। ਇਹ ਵੀ ਜੀਂਦਿਆਂ ਵਾਸਤੇ ਹੈ, ਇਹ ਵੀ ਜੀਂਦਿਆਂ ਵਾਸਤੇ ਸ਼ਬਦ ਹੈ। ਤੇ ਸਾਨੂੰ ਸੋਚਣਾ ਪਏਗਾ, ਸਾਨੂੰ ਵਿਚਾਰਨਾ ਪਏਗਾ। ਜਦੋਂ ਅਸੀਂ ਸ਼ਬਦ ਨੂੰ ਵਿਚਾਰਾਂਗੇ, ਅਸੀਂ ਸ਼ਬਦਾਂ ਦੇ ਵਿੱਚ ਵੰਡੀਆਂ ਪਾ ਦਿੱਤੀਆਂ ਵੀ ਆਹ ਭੋਗ ਦੇ ਸ਼ਬਦ ਹੈ, ਆਹ ਖੁਸ਼ੀ ਦੇ ਸ਼ਬਦ ਹੈ ਤੇ ਆਹ ਸ਼ਬਦ ਹੈ। ਹੁਣ ਸ਼ਬਦ ਤੁਸੀਂ ਪੜ੍ਹੋ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਉਹਦੇ ਵਿੱਚ ਸ਼ਬਦ ਵਿੱਚ ਪੰਕਤੀ ਆਉਂਦੀ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਮੌਤ ਉੱਤੇ ਸ਼ਬਦ ਵੀ ਆਏਗਾ ਨਾ, ਇਹ ਤਾਂ ਸੱਚਾਈ ਹੈ। ਤੇ ਜਿੰਨਾ ਹੋ ਸਕੇ ਅਸੀਂ ਵੱਧ ਤੋਂ ਵੱਧ, ਔਖਾ ਕੰਮ ਨਹੀਂ ਹੈ, ਇਹ ਮਰਿਆਦਾ ਤੇ ਪਹਿਰਾ ਦਈਏ। ਇਹ ਸਾਡੀ ਜਿਹੜੀ ਸਰੈਣੀ ਆ, ਪ੍ਰਚਾਰਕ ਸਰੈਣੀ ਆ, ਗ੍ਰੰਥੀ ਹੋ ਗਏ ਤੇ ਗੁਰਦੁਆਰੇ ਦੇ ਪ੍ਰਬੰਧਕ ਹੋ ਗਏ, ਜ਼ਿਆਦਾ ਕਰਕੇ ਪ੍ਰਬੰਧਕ ਹੀ ਵਿਗਾੜ ਪਾਉਂਦੇ ਆ ਵੀ ਲੋਕਾਂ ਨੂੰ ਖੁਸ਼ ਕਰਨ ਵਾਸਤੇ। ਤੇ ਨਹੀਂ, ਸਾਨੂੰ ਜ਼ਰੂਰਤ ਹੈ ਕਿ ਅਸੀਂ ਵੱਧ ਤੋਂ ਵੱਧ ਇਹਦੇ ਉੱਪਰ ਪਹਿਰਾ ਦਈਏ। ਤੇ ਉਹ ਵੀ ਸਮਾਂ ਸੀ ਕਿਸੇ ਵੇਲੇ ਮੰਜਾ ਵੀ ਆ ਗਿਆ, ਬਿਸਤਰਾ ਵੀ ਆ ਗਿਆ, ਜੁੱਤੀ ਵੀ ਆ ਗਈ, ਉਹ ਵੀ ਅੰਦਰ ਰੱਖ ਦਿੰਦੇ ਸੀ ਲਿਆ ਕੇ। ਫਲ ਫਰੂਟ ਆ ਗਿਆ, ਇੱਦਾਂ ਟੋਕਰੀ ਸਜਾ ਕੇ ਲਿਆਉਂਦੇ ਜਿੱਦਾਂ ਸ਼ਗਨ ਪਾਉਣ ਆਏ ਹੁੰਦੇ। ਤੇ ਫਲ ਫਰੂਟ ਉਹਨੇ ਥੋੜ੍ਹੇ ਖਾਣਾ ਹੈ। ਤੁਸੀਂ ਉੱਦਾਂ ਤੁਹਾਨੂੰ ਯਾਦ ਨਹੀਂ ਆਉਂਦਾ ਵੀ ਉੱਦਾਂ ਗ੍ਰੰਥੀ ਇੱਥੇ ਰਹਿੰਦੇ, ਸੇਵਾਦਾਰ ਰਹਿੰਦੇ, ਲਿਆ ਕੇ ਟੋਕਰੀ ਦੇ ਦਈਏ ਸੀ, ਅੱਗੇ ਪਿੱਛੇ ਨਹੀਂ ਯਾਦ ਆਏਗਾ। ਅੱਜ ਜਦੋਂ ਭੋਗ ਆ ਉਦੋਂ ਸਜਾ ਕੇ ਟੋਕਰੀ ਲੈ ਕੇ ਆਉਣੀ, ਕਿਸੇ ਨੂੰ ਰਸਦ ਲੈ ਕੇ ਆਉਣੀ, ਭਾਂਡੇ ਲੈ ਕੇ ਆਉਣੀ। ਨਹੀਂ, ਹਮੇਸ਼ਾ ਖੁਸ਼ੀ ਦੇ ਸਮਾਗਮ 'ਤੇ ਵੀ ਲੈ ਕੇ ਆਓ ਫਰੂਟ। ਉੱਦਣ ਕਿਸੇ ਨੇ ਰੋਕਿਆ? ਉੱਦਣ ਵੀ ਭਾਂਡੇ ਦਿਓ ਨਾ ਗੁਰਦੁਆਰੇ ਵਾਸਤੇ, ਉੱਦਣ ਵੀ ਬਿਸਤਰੇ ਦਿਓ ਨਾ ਗੁਰਦੁਆਰੇ ਵਾਸਤੇ। ਤੇ ਇਹ ਪੰਡਤ ਵਾਲੀ ਸੋਚ ਹੈ ਵੀ ਤੁਸੀਂ ਗ੍ਰੰਥੀਆਂ ਨੂੰ ਦਿਓਗੇ ਤੇ ਉੱਪਰ ਪਹੁੰਚ ਜਾਏਗਾ। ਉੱਪਰ ਕੋਈ ਹਾਲ ਹੁਲ ਨਹੀਂ ਹੈਗਾ ਕੋਈ ਉੱਥੇ ਤੁਹਾਡੇ ਕੱਪੜੇ ਬਿਸਤਰੇ ਰੱਖਣੇ ਉਹਨਾਂ ਨੇ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਬਾਣੀ ਤਾਂ ਇਹ ਕਹਿ ਰਹੀ ਹੈ, ਸੁਰਗ ਵਾਸ ਨਾ ਬਾਛੀਏ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਏ, ਮਨੇ ਨਾ ਕੀਚੇ ਆਸ। ਅਸੀਂ ਜਾਣਾ ਸਾਰਿਆਂ ਨੇ, ਪਰ ਤਿਆਰੀ ਕਰੀਏ, ਇੱਦਾਂ ਦੀ ਤਿਆਰੀ ਕਰੀਏ ਕਿ ਅਸੀਂ ਚੰਗੇ ਕੰਮ ਕਰੀਏ ਤੇ ਦੁਨੀਆ ਸਾਨੂੰ ਯਾਦ ਕਰੇ। ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।